ਇਸ ਬਹੁਤ ਵੱਡੀ ਦਰਗਾਹ ਬਾਰੇ, ਹੈ ਨਾ ਜੀ, ਇੱਥੋਂ ਦੀ ਪਰੰਪਰਾ ਬਾਰੇ ਕੀ ਕਹਿਣਾ ਚਾਹੋਗੇ, ਦੋ ਲਫ਼ਜ਼?
ਦੇਖੋ ਜੀ, ਸਾਡੇ ਬਜ਼ੁਰਗ ਵੀ ਜਦੋਂ ਇੱਥੇ ਪਾਕਿਸਤਾਨ ਤੋਂ ਆਏ ਨੇ, ਉਸ ਤੋਂ ਪਹਿਲਾਂ ਦਾ ਹੀ ਇਹ ਮੇਲਾ ਇੱਥੇ ਭਰਦਾ ਸਰਕਾਰਾਂ ਦਾ। ਪੀਰ ਬਾਬਾ ਗਾਜ਼ੀ ਸਲਾਰ ਸਰਕਾਰਾਂ ਦੀ ਨਾਂ ਤੇ ਦਰਗਾਹ ਹੈ ਤੇ ਹੋਲੀ ਵਾਲੇ ਦਿਨ ਮੇਲਾ ਭਰਦਾ ਹੈ।
ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਲੱਗ ਰਿਹਾ ਜੀ। ਜ਼ਿਆਦਾਤਰ ਪਿੰਡ ਦਾ ਜੀ ਬੜਾ ਵੱਡਾ ਸਹਿਯੋਗ ਜੀ ਇਸ ਮੇਲੇ 'ਚ ਜੀ।
ਜਿਹੜਾ ਸਿੱਧੀ ਨੀਤ ਨਾਲ ਆਉਂਦਾ ਜੀ ਇੱਥੇ, ਕਿਸੇ ਪ੍ਰਕਾਰ ਦਾ ਕੋਈ ਮਤਲਬ ਉਹ ਨਹੀਂ, ਵਿਚੋਲਾ ਪਾਉਣ ਦੀ ਲੋੜ ਨਹੀਂ। ਸਿੱਧੇ ਆਓ, ਆਪਣੇ ਝੋਲੀਆਂ ਭਰ ਕੇ ਜਾਓ, ਕਿਸੇ ਨੂੰ ਕੋਈ ਕਹਿਣ ਸੁਣਨ ਦੀ।
ਜਿਵੇਂ ਛਪਾਰ ਦਾ ਮੇਲਾ ਜੀ, ਐਵੇਂ ਹੀ ਬਹੁਤ ਵੱਡਾ ਮੇਲਾ ਭਰਦਾ ਜੀ।
ਛਪਾਰ ਦੇ ਮੇਲੇ ਦੀ ਕਿਤੇ ਨਾ ਕਿਤੇ ਝਲਕ ਪੈਂਦੀ ਆ।
ਹਾਂਜੀ।
ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਜੀ, ਜੋ ਅੱਜ ਸਾਡੇ ਇੱਥੇ ਮੇਲੇ ਦਾ ਅਰੇਂਜਮੈਂਟ ਹੋਇਆ ਤੇ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਮੇਲੇ ਤੇ ਪਹੁੰਚ ਕੇ ਮੇਲੇ ਦੀ ਸ਼ਾਨ ਵਧਾਈ ਹੈ, ਰੌਣਕਾਂ ਬਣਾਈਆਂ। ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਦਾ, ਗ੍ਰਾਮ ਪੰਚਾਇਤ ਗਾਜ਼ੀ ਸਲਾਰ ਦਾ ਤੇ
Thank you, ਜਿਉਂਦੇ ਰਹੋ। ਲਓ ਜੀ, ਇੱਕ ਵਾਰ ਖੁੱਲ੍ਹ ਕੇ ਜ਼ੋਰਦਾਰ ਤਾੜੀ। ਔਰ ਵਰਲਡ ਫੇਮਸ ਆਵਾਜ਼ ਤੁਹਾਡੀ ਨਜ਼ਰ ਕਰੀਏ, ਜਿਨ੍ਹਾਂ ਦੇ ਗਾਏ ਹੋਏ ਗੀਤਾਂ ਨੂੰ ਤੁਸੀਂ ਬੜਾ ਪਿਆਰ, ਬੜਾ ਸਤਿਕਾਰ, ਬੜੀ ਮੁਹੱਬਤ ਦਿੱਤੀ ਹੈ, ਜਿਨ੍ਹਾਂ ਦੇ ਗਾਏ ਹੋਏ ਗੀਤ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਸੋ ਮੈਂ ਬੇਨਤੀ ਕਰਦਾ, ਸਟੇਜ ਤੱਕ ਆ ਲੈਣ ਦਿਓ ਜੀ ਗੱਡੀ ਨੂੰ। ਉਧਰ ਸਾਡੇ ਪ੍ਰਬੰਧਕਾਂ ਦੀ ਆਡੀਅੰਸ ਦੇ ਵਿੱਚੋਂ।
ਸਾਰੇ ਸਟੈਂਡ ਵੱਡੇ ਆ, ਮੈਂ ਛੋਟਾ। ਪਰਮ ਸਤਿਕਾਰਯੋਗ ਸੱਜਣੋ, ਸਮੁੱਚੀ ਸਾਧ ਸੰਗਤ, ਬੜੇ ਭਾਗਾਂ ਵਾਲੇ ਹੋ ਜਿੱਥੇ ਤੁਸੀਂ ਆਏ ਹੋਏ। ਨਾਲ ਸਾਡਾ ਵੀ ਭਾਗ ਖੋਲ੍ਹਿਆ ਪੀਰਾਂ ਦੀ ਰਹਿਮਤ ਨੇ, ਤੁਹਾਡੀ ਮਿਹਰਬਾਨੀ ਨੇ। ਇਹ ਮੇਲੇ ਐਵੇਂ ਨਹੀਂ ਲੱਗਣ ਲੱਗ ਗਏ, ਕੋਈ ਸ਼ਕਤੀ ਹੈ, ਕੋਈ ਮਹਾਨਤਾ ਹੈ। ਕਹਿੰਦੇ ਉਸ ਮੁਰੀਦ ਨੇ ਕੀ ਲੈਣਾ? ਉਸ ਮੁਰੀਦ ਕਿਉਂ ਵਿਸਲ ਆ ਰਹੀ ਹੈ ਬਾਈ ਜੀ?
ਥੋੜ੍ਹਾ ਜਿਹਾ ਕੰਟਰੋਲ ਕਰ ਲਿਓ। ਉਸ ਮੁਰੀਦ ਨੇ ਕੀ ਲੈਣਾ ਜਿਹਦਾ ਪੀਰ ਦੀ ਦੀਦ 'ਚ ਹੱਜ ਨਾ ਹੋਵੇ, ਤੇ ਉਸ ਸਖੀ ਦਾ ਕੀ ਮੰਗਣਾ ਜਿਹਦੇ ਦਿੱਤਿਆਂ ਗਰੀਬ ਦਾ। ਉਸ ਬੰਦੇ ਦਾ ਮੁੱਲ ਕੌਡੀ, ਉਸ ਮਰਦ ਦਾ ਮੁੱਲ ਕੌਡੀ ਜਿਹਨੂੰ ਆਨ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋ, ਸੱਜਣੋ ਛੱਡ ਦਈਏ ਜਿਹਨੂੰ ਪਿਆਰ ਕਰਨ ਦਾ। ਯਾਰ ਮਿਲੇ, ਇਹ ਵੀ ਸਾਡੇ ਸਿਆਣਿਆਂ ਨੇ ਫਰਮਾਇਆ, ਓ ਯਾਰ ਮਿਲੇ ਲਜਪਾਲ ਮਿਲੇ ਤਦ ਯਾਰੀ ਲਾਵਣ ਚੱਸ ਹੈ। ਕਾਫਰ ਹੈ ਜਿਹੜਾ ਲਾ ਕੇ ਯਾਰੀ ਪਿੱਛੋਂ ਆਖੇ ਸਾਡੀ ਤਾਂ। ਸਿਰ ਦਿੱਤਿਆਂ, ਇਹ ਸਿਰ ਦਿੱਤਿਆਂ ਜੇ ਯਾਰ ਮਿਲੇ ਤਾਂ ਸਿਰ ਦੇਵਣ ਕੀ ਕੱਸ ਹੈ। ਸਿਰ ਦੇਵੀਂ ਪਰ ਵਫਾ ਨਾ ਮੰਗੀਂ, ਇਹ ਪੀਰ ਫਰੀਦ ਦਾ। ਪੇਸ਼ ਕਰ ਰਹੇ ਹਾਂ। ਆਪਾਂ ਸਾਰੇ ਪਿੰਡਾਂ ਵਾਲੇ ਲੋਕ ਹਾਂ ਤੇ ਪਿੰਡਾਂ ਦੀਆਂ ਗੱਲਾਂ ਨਾਲ ਸਾਨੂੰ ਮੋਹ ਹੈ, ਮੁਹੱਬਤ ਹੈ। ਸਾਰਿਆਂ ਦਾ, ਸਾਰੇ ਸੱਜਣਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਆਓ ਸੁਣਦੇ ਹਾਂ ਰੱਬ ਰਾਖਾ, ਬੜੀ ਮਿਹਰਬਾਨੀ। ਜੇ ਅਸਲੀ ਯਾਰ ਗੱਦਾਰ ਨਿਕਲ ਜੇ। ਯਾਰ ਗੱਦਾਰ ਨਿਕਲ ਜੇ, ਹੋ ਗਏ ਸ਼ਿਕਾਰ ਨਿਕਲ ਜੇ। ਯਾਰ, ਯਾਰ ਹੋ ਗਏ, ਹੋ ਗਏ, ਹੁਣ ਕਿਸੇ ਦਾ ਪਿਆਰ ਨਿਕਲ ਜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਗਾਜੀ ਸਲਾਰ ਪਿੰਡ ਤੋਂ, ਜਿੱਥੇ ਕਿ ਬਾਬਾ ਜੀ ਦੇ ਦਰਬਾਰ ਦੇ ਉੱਪਰ ਮੇਲੇ ਲੱਗੇ ਹੋਏ ਨੇ ਔਰ ਸੰਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਪਿੰਡ ਗਾਜੀ ਸਲਾਰ ਵਿਖੇ ਜਿਹੜਾ ਹੋਲੀ ਦੇ ਦਿਨ ਬੜੀ ਸ਼ਰਧਾ ਭਾਵਨਾ ਨਾਲ ਮੇਲਾ ਲੱਗਦਾ ਹੈ ਔਰ ਇਸ ਮੇਲੇ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ ਔਰ ਇਸ ਮੇਲੇ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਗਾਇਕ ਕਲਾਕਾਰ ਆਪਣੇ ਫਨ ਦਾ ਮੁਜ਼ਾਹਰਾ ਵੀ ਕਰਦੇ ਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Ik tara bole ਪੰਜਾਬੀ ਚੈਨਲ ਦੀ ਸਕਰੀਨ ਤੋਂ, ਜਿੱਥੇ ਕਿ ਪੀਰ ਬਾਬਾ ਗਾਜੀ ਸਲਾਰ ਜੀ, ਉਹਨਾਂ ਦੀ ਚਾਦਰ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ ਹੈ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ। ਜੇ ਗੱਲ ਕਰੀਏ ਤਾਂ ਛਪਾਰ ਦੇ ਮੇਲੇ ਦੇ ਵਾਂਗ ਹੀ ਝਲਕ ਪੈਂਦੀ ਹੈ ਇਸ ਮੇਲੇ ਦੀ ਵੀ। ਸੋ ਮੈਂ ਕਮੇਟੀ ਦਾ ਵੀ, ਜਿਹੜੀ ਇਸ ਪ੍ਰਬੰਧਕ ਕਮੇਟੀ, ਉਹਦਾ ਵੀ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਬਹੁਤ ਅੱਛੇ ਫਨਕਾਰ ਵੀ ਤੁਸੀਂ ਹਰ ਸਾਲ ਲੈ ਕੇ ਆਉਂਦੇ ਹੋ। ਇਸ ਸਾਲ ਵੀ ਮੈਨੂੰ ਲੱਗਦਾ ਲਾਭ ਹੀਰਾ ਜੀ ਪਹੁੰਚ ਰਹੇ ਨੇ। ਸੋ ਇਲਾਕਾ ਨਿਵਾਸੀਆਂ ਨੂੰ, ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਸਰ?
ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਲੱਗ ਰਿਹਾ ਜੀ। ਜ਼ਿਆਦਾਤਰ ਪਿੰਡ ਦਾ ਜੀ ਬੜਾ ਵੱਡਾ ਸਹਿਯੋਗ ਜੀ ਇਸ ਮੇਲੇ 'ਚ ਜੀ। ਹਰ ਸਾਲ ਹੁੰਦਾ ਜੀ ਮੇਲਾ।
ਜੀ।
ਹਾਂਜੀ, NRI ਵੀਰਾਂ ਦਾ ਬੜਾ ਸਹਿਯੋਗ ਹੁੰਦਾ ਇਸ ਮੇਲੇ 'ਚ ਜੀ।
ਜੀ, ਔਰ ਹਰ ਮਨੋਕਾਮਨਾ ਪੂਰੀ ਹੁੰਦੀ ਹੈ?
ਹਾਂਜੀ ਹਾਂਜੀ, ਬਾਬੇ ਦੀ ਬੜੀ ਕਿਰਪਾ ਜੀ ਪਿੰਡ ਤੇ।
ਜੀ।
ਹਰ ਮਨੋਕਾਮਨਾ ਪੂਰੀ ਕਰਦਾ ਜੀ।
ਸਰਪੰਚ ਸਾਹਿਬ, ਜੇ ਗੱਲ ਕਰੀਏ ਤਾਂ ਪੰਜਾਬ ਤੋਂ ਹਟ ਕੇ ਹਰਿਆਣਾ, ਚੰਡੀਗੜ੍ਹ, ਦਿੱਲੀ, ਹੋਰ ਕਿੱਥੋਂ ਕਿੱਥੋਂ ਲੋਕ ਪਹੁੰਚਦੇ?
ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ।
ਸਾਰੀਆਂ ਸਟੇਟਾਂ 'ਚੋਂ ਆਉਂਦੇ ਨੇ?
ਸਾਰੀ ਸਟੇਟਾਂ ਦੇ ਲੋਕ ਆਉਂਦੇ ਨੇ ਜੀ ਇੱਥੇ।
ਜੀ, ਸੋ ਸਭ ਦੀ ਜਿਹੜੀ ਹੈ ਚੜ੍ਹਦੀ ਕਲਾ ਹੁੰਦੀ ਹੈ ਇੱਥੇ?
ਚੜ੍ਹਦੀ ਕਲਾ ਹੁੰਦੀ ਜੀ ਬਾਬੇ ਦੀ।
ਸੋ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਸੋ ਸਾਡੇ ਦਰਮਿਆਨ ਸੁੱਖੀ ਸਾਈਂ ਜੀ। ਸਾਈਂ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਆਪ ਜੀ ਦਾ ਵੀ ਸਵਾਗਤ ਹੈ ਜੀ, ਬਹੁਤ।
ਸੋ ਸਾਈਂ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਐਡਾ ਵੱਡਾ ਪ੍ਰਬੰਧ ਔਰ ਐਡਾ ਵੱਡਾ ਮੇਲਾ, ਕਿਉਂਕਿ ਛੋਟੇ ਜਿਹੇ ਪ੍ਰੋਗਰਾਮ ਵੀ ਕਰਾਣੇ ਬਹੁਤ ਔਖੇ ਹੁੰਦੇ ਆ। ਸੋ ਬਹੁਤ ਵੱਡਾ ਪ੍ਰਬੰਧ ਹੈ ਆਪ ਜੀ ਦੀ ਜਿਹੜੀ ਕਮੇਟੀ ਹੈ, ਸਰਪੰਚ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਹੈ। ਬਾਬਾ ਜੀ, ਕੀ ਕੀ ਕਹਿਣਾ ਚਾਹੋਗੇ ਸੰਗਤਾਂ ਦਾ ਧੰਨਵਾਦ ਦੇ ਤੌਰ ਤੇ?
ਦੇਖੋ ਜੀ, ਪਹਿਲਾਂ ਤੇ ਆਪ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਨਮਨ ਕਰਦਾ, ਸਤਿ ਸ਼੍ਰੀ ਅਕਾਲ ਕਹਿਣਾ ਜੀ। ਜਿਹੜਾ ਇਹ ਮੇਲਾ ਇਹ ਆਪਣੇ ਪਿੰਡ ਦੇ ਸਾਗਰ ਦੇ ਪਿੰਡਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਵੱਡੇ NRI ਜਿਹੜੇ ਭਰਾ ਬਾਹਰ ਗਏ ਹੋਏ ਨੇ, ਕੁਝ ਪਿੰਡ ਦੇ ਨੇੜੇ ਔਰ ਨੇੜੇ ਤੇੜੇ ਜਿਹੜੇ ਪਿੰਡ ਵਾਲੇ, ਉਹਨਾਂ ਦਾ ਬੜਾ ਸਹਿਯੋਗ ਹੈ ਜੀ। ਇਹ ਮੇਲਾ ਮਤਲਬ ਕਿ ਦੁਨੀਆ ਦਾ, ਅਸੀਂ ਤਾਂ ਇਹ ਕਹਿ ਸਕਦੇ ਦੁਨੀਆ ਦਾ ਸਭ ਤੋਂ ਇੰਟਰਨੈਸ਼ਨਲ ਮੇਲਾ ਇਹ ਬਣਾਉਣਾ ਜੀ, ਬਾਬਾ ਜੀ ਦਰਗਾਹ ਦੀ ਸੋਧਾ।
ਬਾਬਾ ਜੀ, ਜਦੋਂ ਮੇਲੇ ਦੇ ਕੁਝ ਦਿਨ, ਜਿੱਦਾਂ ਹੁਣ ਸਪੋਜ਼ ਕਰੋ ਵੀ 8 ਕੁ ਦਿਨ ਰਹਿ ਜਾਂਦੇ ਆ ਮੇਲੇ ਦੇ ਵਿੱਚ, ਤਾਂ ਕਿੱਦਾਂ ਦਾ ਚਾਅ ਜਿਹਾ ਚੜ੍ਹਦਾ?
ਬਹੁਤ ਚਾਅ ਚੜ੍ਹਦਾ ਜੀ। ਇਹ ਤਾਂ ਇਹ ਸਮਝੋ ਨਾ ਵੀ ਜਿਵੇਂ ਬੰਦੇ ਨੂੰ ਕੋਈ ਜ਼ਿੰਦਗੀ ਨਵੀਂ ਇਤਿਹਾਸ ਮਿਲ ਜਾਂਦਾ, ਉਸ ਹਿਸਾਬ ਨਾਲ ਉਹ।
ਮੈਨੂੰ ਤਾਂ ਵੀ ਵਿਆਹ ਵਾਂਗੂ ਚਾਅ ਹੁੰਦਾ।
ਵਿਆਹ ਤੋਂ ਵੀ ਵੱਧ ਕੇ ਚਾਅ ਹੈ ਜੀ ਮੇਲੇ ਦਾ ਜੀ।
ਓਕੇ।
ਬਾਕੀ ਸਾਡਾ ਇੱਥੇ ਕੁਝ ਨਹੀਂ ਹੈ ਜੀ। ਜੀ। ਉਹਦਾ ਦਿੱਤਾ ਹੈ, ਅਸੀਂ ਉਸ ਤੋਂ ਹੀ ਵਾਰ ਦੇਣਾ ਜੀ।
ਕਿਆ ਬਾਤ ਹੈ!
ਠੀਕ ਹੈ ਨਾ ਜੀ, ਬਾਬਾ ਜੀ ਦਾ ਹੀ ਦਿੱਤਾ ਹੈ। ਸਾਡਾ ਇਸ ਪਿੰਡ ਜੋ ਵੀ ਨਗਰ ਹੈ ਨਾ ਸਾਡਾ, ਜੀ। ਸਾਡਾ ਪਿੰਡ ਇਹ ਚੱਲ ਰਿਹਾ ਹੈ, ਸਿਰਫ ਬਾਬਾ ਜੀ ਦੀ ਬਦੌਲਤ ਚੱਲ ਰਿਹਾ। ਅੱਜ ਜੋ ਵੀ ਕੁਛ ਆ, ਅੱਜ ਆਲੇ ਦੁਆਲੇ ਪਿੰਡਾਂ ਦੇ ਵਿੱਚ ਸਾਡੀ ਬੱਲੇ ਬੱਲੇ ਹੈ, ਬਸ ਬਾਬਾ ਜੀ ਕਰਕੇ ਹੋ ਰਹੀ ਹੈ ਬਸ।
ਜੀ ਸਾਈਂ ਜੀ, ਮੈਂ ਦੇਖਦਾ ਹੁੰਦਾ ਅਕਸਰ ਹੀ ਤੁਸੀਂ ਸਮਾਣੇ ਪੁਲ ਤੇ ਵੀ ਤਕਰੀਬਨ ਇੱਕ ਵੀਰਵਾਰ ਛੱਡ ਕੇ ਸੈਕੰਡ ਵੀਰਵਾਰ ਤੁਸੀਂ ਲੰਗਰ ਲਾਉਂਦੇ ਹੋ, ਬੜੀ ਵੱਡੀ ਵਿਵਸਥਾ ਹੈ ਤੁਹਾਡੀ, ਔਰ ਐਡਾ ਵੱਡਾ ਦਿਲ ਇਹ ਕਿੱਦਾਂ ਮਤਲਬ ਇਹ ਪ੍ਰਾਪਤ ਹੋਇਆ?
ਬਸ ਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ, ਇਹ ਪੀਰਾਂ ਦੀ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ ਜੀ। ਦੇਖੋ ਜੀ, ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਸਾਡੇ 'ਚ ਤਾਂ ਕੋਈ, ਉਹ ਆਪ ਹੀ ਕਰਾ ਰਿਹਾ, ਆਪ ਹੀ ਸਾਰਾ ਕੁਝ ਕਰ ਰਿਹਾ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਕਿੱਥੋਂ ਪਹੁੰਚੇ ਤੁਸੀਂ?
ਇਮਾਮ ਨਗਰ।
ਇਮਾਮ ਨਗਰ ਨਿਜ਼ਾਮਣੀ ਵਾਲੇ ਤੋਂ ਜੀ?
ਜੀ, ਨਿਜ਼ਾਮਣੀ।
ਔਰ ਹਰ ਸਾਲ ਆਉਂਦੇ ਹੋ ਜੀ ਇੱਥੇ?
ਹਾਂਜੀ, ਹਰ ਸਾਲ ਆਉਂਦੇ। ਜਿਵੇਂ ਛਪਾਰ ਦਾ ਮੇਲਾ ਜੀ, ਐਵੇਂ ਹੀ ਬਹੁਤ ਵੱਡਾ ਮੇਲਾ ਭਰਦਾ ਜੀ।
ਛਪਾਰ ਦੇ ਮੇਲੇ ਦੀ ਕਿਤੇ ਨਾ ਕਿਤੇ ਝਲਕ ਪੈਂਦੀ ਆ।
ਹਾਂਜੀ, ਝਲਕ ਪੈਂਦੀ।
ਕੀ ਕਹਿਣਾ ਚਾਹੋਗੇ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਵੀ ਆਓ, ਦੇਖੋ ਵਧੀਆ ਵੀ।
ਬਾਬੇ ਤੋਂ ਮੰਗੋ ਜੀ, ਮੁਰਾਦਾਂ ਪੂਰੀਆਂ ਹੋਣਗੀਆਂ ਜੀ।
ਬੜੀ ਸ਼ਰਧਾ ਦੇ ਨਾਲ ਆਉਂਦੇ ਨੇ ਲੋਕ ਇੱਥੇ।
ਸ਼ਰਧਾ ਨਾਲ ਆਓ ਜੀ।
ਔਰ ਮੰਨਤਾਂ ਵੀ ਪੂਰੀਆਂ ਹੁੰਦੀਆਂ?
ਹਾਂਜੀ, ਹੁੰਦੀਆਂ ਨੇ ਜੀ।
ਹੁੰਦੀਆਂ।
ਹਾਂਜੀ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਦੋਸਤੋ, ਪਿੰਡ ਗਾਜੀ ਸਲਾਰ ਦੇ ਵਿੱਚ ਹਰ ਸਾਲ ਮੇਲਾ ਹੁੰਦਾ ਹੈ। ਜਿੱਦਾਂ ਛਪਾਰ ਦਾ ਮੇਲਾ ਹੁੰਦਾ, ਇਦਾਂ ਹੀ ਇਹ ਮੇਲਾ ਹੁੰਦਾ, ਬਹੁਤ ਵੱਡਾ ਮੇਲਾ ਹੈ। ਔਰ ਆਪਾਂ ਮਿਲਵਾਉਂਦੇ ਹਾਂ ਤੁਹਾਨੂੰ ਇਸ ਪਿੰਡ ਦੀ ਪ੍ਰਬੰਧਕ ਕਮੇਟੀ ਦੇ ਨਾਲ।
ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਜੀ, ਜੋ ਅੱਜ ਸਾਡੇ ਇੱਥੇ ਮੇਲੇ ਦਾ ਅਰੇਂਜਮੈਂਟ ਹੋਇਆ ਤੇ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਮੇਲੇ ਤੇ ਪਹੁੰਚ ਕੇ ਮੇਲੇ ਦੀ ਸ਼ਾਨ ਵਧਾਈ ਹੈ, ਰੌਣਕਾਂ ਬਣਾਈਆਂ। ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਦਾ, ਗ੍ਰਾਮ ਪੰਚਾਇਤ ਗਾਜੀ ਸਲਾਰ ਦਾ ਤੇ
ਕਿੱਦਾਂ ਦਾ ਫੀਲ ਹੁੰਦਾ ਜਦੋਂ ਇਦਾਂ ਦੇ ਪ੍ਰਬੰਧ ਹੁੰਦੇ ਆ ਔਰ ਬਾਬਾ ਜੀ ਦੀ ਬੜੀ ਕਿਰਪਾ ਇੱਥੇ, ਕਿਤੇ ਨਾ ਕਿਤੇ ਆਪ ਮੁਹਾਰੇ ਸਾਰੇ ਜਿਹੜੇ ਕੰਮ ਸਫਲ ਹੁੰਦੇ ਆ?
ਬਿਲਕੁਲ ਬਿਲਕੁਲ, ਸਾਡੇ ਬਾਬਾ ਗਾਜੀ ਸਲਾਰ ਦੀ ਜਿਹੜੀ ਮਾਨਤਾ ਵੀ ਤਕੜੀ ਹੈ ਤੇ ਲੋਕ ਦੂਰ ਦਰਾਡੇ ਤੋਂ ਮੇਲੇ 'ਚ ਪਹੁੰਚਦੇ ਨੇ। ਤੇ ਬਾਕੀ ਦਾ ਜਿਹੜਾ ਪ੍ਰਬੰਧ ਹੈ ਸਾਰਾ ਇੱਥੇ ਸਾਡੇ ਨੌ ਯੰਗ ਸਰਪੰਚ ਨੇ ਕੁਲਦੀਪ ਲਾਲਕਾ, ਉਹਨਾਂ ਦੀ ਸਮੁੱਚੀ ਜਿਹੜੀ ਪੰਚਾਇਤ ਹੈ, ਬਾਕੀ ਉਹਨਾਂ ਦੇ ਨਾਲ ਨੌਜਵਾਨ ਬੜਾ ਵੱਡਾ ਸਾਥ ਦਿੰਦੇ ਨੇ। ਲੰਗਰ ਬਹੁਤ ਵਧੀਆ, 7-8 ਲੱਖ ਰੁਪਏ ਲਾਉਂਦੇ ਲੰਗਰ ਤੇ। ਬਾਕੀ NRI ਵੀਰ ਜਿਹੜਾ ਉੱਥੇ ਪੈਸਾ ਭੇਜਦੇ ਨੇ, ਮੇਲੇ ਦਾ ਪ੍ਰਬੰਧ ਹੁੰਦਾ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਦਾ ਜਿਹੜਾ ਬਹੁਤ ਵਧੀਆ ਪੇਂਡੂ ਮੇਲਾ ਹੈ ਤੇ ਬੜੀਆਂ ਖੁਸ਼ੀਆਂ ਦੇ ਨਾਲ ਜਿਹੜਾ ਇਹ ਮੇਲਾ ਲੱਗਦਾ ਤੇ ਸ਼ਾਂਤੀਪੂਰਵਕ ਜਿਹੜਾ ਇਹ ਨੇਪਰੇ ਚੜ੍ਹਦਾ।
ਤੇ ਨੌਜਵਾਨ NRI ਵੀਰ ਬਾਹਰਲੇ ਦੇਸ਼ਾਂ 'ਚ ਜਿਹੜੇ ਸਾਡੇ ਬੱਚੇ ਬੈਠੇ ਨੇ, ਉਹਨਾਂ ਦੇ ਸਹਿਯੋਗ ਨਾਲ ਲੱਗ ਰਿਹਾ ਹੈ। ਮੈਂ ਇਸ ਜੇ ਪ੍ਰਬੰਧਕ ਕਮੇਟੀ ਦਾ ਮੈਂ ਸੈਕਟਰੀ ਹਾਂ, ਅਮਰੀਕਾ ਰਾਮ ਪ੍ਰਧਾਨ ਨੇ। ਜੋ ਵੀ ਦੇਖ ਸੇ ਅਸੀਂ ਮਾਹੌਲ ਨੂੰ ਖਰਾਬ ਨਾ ਕਰਨ ਵਾਸਤੇ ਜੋ ਪ੍ਰਬੰਧਕ ਕਮੇਟੀ ਹੈ, ਉਹ ਮਾੜਾ ਜਿਹਾ ਸਾਈਡ ਤੇ ਹੋ ਕੇ ਸੇਵਾ ਕਰ ਰਹੀ ਹੈ। ਕਿਸੇ ਨੂੰ ਜਲ ਛਕਾ ਰਹੀ ਹੈ, ਕਿਸੇ ਨੂੰ ਲੰਗਰ ਛਕਾ ਰਹੀ ਹੈ। ਜੋ ਨੌਜਵਾਨ ਸਾਡੀ ਜਨਰੇਸ਼ਨ ਹੈਗੀ, ਉਹ ਸਾਰਾ ਇਸ ਮੇਲੇ ਦੀ ਦੇਖ ਰੇਖ ਨੂੰ ਅੱਗੇ ਵਧਾ ਰਹੇ ਨੇ। ਜੈ ਬਾਬਾ ਗਾਜੀ ਸਲਾਰ, ਜੈ ਪੀਰ।
ਸਤਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ik tara bole ਪੰਜਾਬੀ ਚੈਨਲ ਤੇ। ਕੀ ਕਹਿਣਾ ਚਾਹੋਗੇ ਅੱਜ ਜਿਹੜੀਆਂ ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ?
ਸਭ ਨੂੰ ਜੀ ਆਇਆਂ ਨੂੰ। ਬਾਬਾ ਜੀ ਗਾਜੀ ਸਾਹਿਬ ਦਾ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਇਸ ਸਾਲ ਵੀ ਇਸੇ ਤਰ੍ਹਾਂ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ। ਅਸੀਂ ਵੀ ਬਾਬੇ ਪੀਰ ਜੀ ਦੇ ਨੌਕਰ ਹਾਂ, ਠੀਕ ਹੈ, ਜਿਵੇਂ ਬਾਬਾ ਜੀ ਕਹੇਗਾ ਉਸ ਹਿਸਾਬ ਨਾਲ ਹੀ ਆਪਾਂ
ਇਸ ਬਹੁਤ ਵੱਡੀ ਦਰਗਾਹ ਬਾਰੇ ਹੈ ਨਾ ਜੀ, ਇੱਥੋਂ ਦੀ ਪਰੰਪਰਾ ਬਾਰੇ ਕੀ ਕਹਿਣਾ ਚਾਹੋਗੇ, ਦੋ ਲਫ਼ਜ਼?
ਦੇਖੋ ਜੀ, ਇਹ ਸਾਡੇ ਬਜ਼ੁਰਗ ਵੀ ਜਦੋਂ ਇੱਥੇ ਪਾਕਿਸਤਾਨ ਤੋਂ ਆਏ ਨੇ, ਉਸ ਤੋਂ ਪਹਿਲਾਂ ਦਾ ਹੀ ਇਹ ਮੇਲਾ ਇੱਥੇ ਭਰਦਾ ਸਰਕਾਰਾਂ ਦਾ। ਪੀਰ ਬਾਬਾ ਗਾਜੀ ਸਲਾਰ ਸਰਕਾਰਾਂ ਦੀ ਨਾਂ ਤੇ ਦਰਗਾਹ ਹੈ ਤੇ ਹੋਲੀ ਵਾਲੇ ਦਿਨ ਮੇਲਾ ਭਰਦਾ ਹੈ। ਸਵੇਰੇ ਹੁਣ ਜਿਵੇਂ 10-11 ਵਜੇ ਚਾਦਰ ਦੀ ਰਸਮ ਕਰਨੀ ਹੈ, ਬਸ ਅਸੀਂ ਹੁਣ ਜਾ ਰਹੇ ਹਾਂ ਉੱਥੇ ਜਾ ਕੇ ਚਾਦਰ ਦੀ ਰਸਮ ਕਰਾਂਗੇ।
ਜੀ।
ਉਸ ਤੋਂ ਬਾਅਦ ਫਿਰ ਕਲਾਕਾਰ ਜਿਵੇਂ ਲੋਕਾਂ ਦੇ ਆਉਣ ਦੇ ਮਨੋਰੰਜਨ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ।
ਜੀ ਬਾਬਾ ਜੀ, ਇਸ ਵਾਰ ਲਾਭ ਹੀਰਾ ਜੀ ਪਹੁੰਚ ਰਹੇ ਨੇ?
ਹਾਂਜੀ ਹਾਂਜੀ, ਲਾਭ ਹੀਰਾ ਜੀ ਆ ਰਹੇ ਨੇ। ਉਹਨਾਂ ਨੇ ਵੀ 1 ਤੋਂ ਲੈ ਕੇ 4 ਵਜੇ ਤੱਕ ਉਹਨਾਂ ਦਾ ਪ੍ਰੋਗਰਾਮ ਹੈ।
ਜੀ।
ਉਸ ਤੋਂ ਬਾਅਦ ਫਿਰ ਕੁਸ਼ਤੀਆਂ ਵੀ ਕਰਵਾਈਆਂ ਜਾਂਦੀਆਂ ਨੇ 4 ਤੋਂ ਲੈ ਕੇ 6 ਵਜੇ ਤੱਕ।
ਜੀ। ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਥੋੜਾ ਜਿਹਾ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਆਪਣੇ ਰਾਹ ਤੋਂ ਖੱਬੇ ਸੱਜੇ ਹੁੰਦੇ ਨਜ਼ਰ ਆ ਰਹੇ ਨੇ?
ਚਲੋ ਕੁਝ ਇਦਾਂ ਹੋ ਵੀ ਰਹੇ ਨੇ, ਪਰ ਮੇਰੇ ਆਪਣੇ ਸਾਡੇ ਪਿੰਡ ਤੇ ਬਾਬਾ ਜੀ ਦੀ ਬੜੀ ਕਿਰਪਾ ਹੈ। ਜੋ ਵੀ ਨੌਜਵਾਨ ਮੇਲੇ ਤੇ ਬੜਾ ਵੱਧ ਚੜ ਕੇ ਉਤਸ਼ਾਹ ਨਾਲ ਸੇਵਾ ਕਰਦੇ ਨੇ ਤੇ ਸਾਰਾ ਪਿੰਡ ਆਪਣੇ ਜੋ ਵੀ ਸ਼ਰਧਾ ਨਾਲ ਕੋਈ ਦਿੰਦਾ ਹੈ ਤੇ ਇਹਨਾਂ ਦੇ ਸੰਯੋਗ ਨਾਲ ਹੀ ਉੱਥੇ ਮੇਲਾ ਭਰਦਾ ਹੈ।
ਜੀ।
ਬਾਬਾ ਜੀ ਦੀ ਸੇਵਾ ਆਪਾਂ ਬਹੁਤ ਤਨ ਮਨ ਨਾਲ ਕਰਦੇ ਹਾਂ ਜੀ।
ਜੀ।
ਠੀਕ ਹੈ ਜੀ। ਦੇਖੋ ਕਿਉਂ ਆਦੀ ਨਾਦੀ ਸੇਵਾ ਸਾਡੇ ਬਜ਼ੁਰਗਾਂ ਦੀ ਹੈ ਜੀ।
ਜੀ।
ਸਾਡੇ ਦਾਦਾ ਜੀ ਨੂੰ ਬਚਨ ਬਲਾਸ ਹੋਏ ਸਨ, ਉਸੇ ਪ੍ਰਕਾਰ ਉਸੇ ਪੈਰਾਂ ਤੇ ਹੀ ਚੱਲ ਰਹੇ ਜੀ ਬਾਬਾ ਜੀ ਦੇ ਨਾਲ।
ਜੀ।
ਹਰ ਟਾਈਮ ਬਾਬਾ ਜੀ ਨਾਲ ਖੜੇ ਹਾਂ ਜੀ।
ਜੀ।
ਤੇ ਬਹੁਤ ਬਾਬਾ ਜੀ ਮਤਲਬ ਸੰਗਤ ਦੇ ਕੰਮ ਕਰਦੇ, ਜਿਹੜਾ ਸਿੱਧੀ ਨੀਤ ਨਾਲ ਆਉਂਦਾ ਜੀ ਇੱਥੇ। ਕਿਸੇ ਪ੍ਰਕਾਰ ਦਾ ਕੋਈ ਮਤਲਬ ਉਹ ਨਹੀਂ, ਵਿਚੋਲਾ ਪਾਉਣ ਦੀ ਲੋੜ ਨਹੀਂ, ਸਿੱਧੇ ਆਓ, ਆਪਣੇ ਝੋਲੀਆਂ ਭਰ ਕੇ ਜਾਓ।
ਲੱਖ ਲੱਖ ਵਧਾਈਆਂ ਨੇ ਜੀ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜੋ ਨੇੜੇ ਨੇੜੇ ਪਿੰਡ ਨੇ ਜਾਂ ਸਾਡਾ ਪਿੰਡ ਹੈ, ਜਿੰਨੇ ਵੀ ਬੱਚੇ ਨੇ ਤਨ ਮਨ ਲਾ ਕੇ ਨੌਜਵਾਨ ਸੇਵਾ ਕਰ ਰਹੇ ਨੇ, ਦਿਨ ਰਾਤ ਇੱਕ ਕੀਤੀ ਹੋਈ ਹੈ। ਔਰ ਬਾਬਾ ਜੀ ਦੀ ਇੰਨੀ ਅਪਾਰ ਕਿਰਪਾ ਹੈ, ਬਹੁਤ ਹੀ ਜ਼ਿਆਦਾ ਰਹਿਮਤਾਂ ਨੇ, ਜਿਹੜਾ ਇਹਦੇ ਦਰ ਤੇ ਆਂਦਾ ਝੋਲੀਆਂ ਭਰ ਭਰ ਲਿਜਾਈ ਜਾਂਦੇ ਹਨ।
ਬਿੰਦਰ ਜੀ, ਸੋ ਬਿੰਦਰ ਜੀ, ਪਿਛਲੇ ਸਾਲ ਤੁਹਾਡੀ ਲਾਟਰੀ ਵੀ ਲੱਗੀ ਸੀ ਔਰ ਇਹ ਕਿਵੇਂ ਕਿਰਪਾ ਹੋਈ ਜੀ ਲਾਟਰੀ ਵਾਲੀ?
ਪੀਰ ਬਾਬਾ ਗਾਜੀ ਸਲਾਰ ਦੀ ਕਿਰਪਾ ਜੀ, ਉਹਦੇ ਨਾਮ ਤੇ ਪਾਉਂਦੇ ਰਹੇ ਜੀ। ਪੀਰ ਬਾਬਾ ਗਾਜੀ ਸਲਾਰ ਦੇ ਨਾਮ ਤੇ ਪਾਉਂਦੇ ਰਹੇ ਅਸੀਂ ਜੀ। ਤੇ ਉਹਦੇ ਨਾਮ ਤੇ ਜੋ ਵੀ ਸਾਡਾ ਤਿਲ ਫੁੱਲ ਉੱਥੇ ਸੀ ਸੇਵਾ ਕੀਤੀ ਪੀਰ ਬਾਬਾ ਗਾਜੀ ਸਲਾਰ ਉਹ ਸਾਡਾ ਪਿਓ, ਅਸੀਂ ਉਹਦੇ ਬੱਚੇ ਹਾਂ।
ਜੀ।
ਪੀਰ ਬਾਬਾ ਗਾਜੀ ਸਲਾਰ ਦੇ ਉਹਨੇ ਕਿਰਪਾ ਕੀਤੀ, ਸਾਡੀ ਕੋਈ ਵਾਹ ਨਹੀਂ।
ਔਰ